ਕਿੰਨੀਆਂ ਮੁਰਗੀਆਂ ਤੋਂ ਤੁਸੀਂ 15,000 ਰੁਪਏ ਤੋਂ ਲੈ ਕੇ 20,000 ਰੁਪਏ ਤੱਕ ਕਮਾ ਸਕਦੇ ਹੋਗੇ, ਕਿਹੜੀ ਤੁਸੀਂ ਬਰੀਡ ਦੇ ਬੱਚੇ ਰੱਖਣੇ ਆ, ਕਿਵੇਂ ਉਹਦਾ ਰੱਖ ਰਖਾਵ ਕਰਨਾ, ਸਾਰਾ ਆਪਾਂ ਤੁਹਾਨੂੰ ਕਿਸ ਤਰ੍ਹਾਂ ਉਹਦੀ ਫੀਡ, ਕਿਹੜੀ ਫੀਡ ਪਾਉਣੀ ਆ, ਪੂਰਾ ਮੈਨੇਜਮੈਂਟ ਸਿਸਟਮ ਤੁਹਾਨੂੰ ਪੂਰਾ ਇਸ ਵੀਡੀਓ 'ਚ ਦੱਸਾਂਗੇ। ਆਪਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਘਰੇ ਬੈਠੇ 15,000 ਤੋਂ ਲੈ ਕੇ 20,000 ਰੁਪਏ ਤੱਕ ਆਸਾਨੀ ਨਾਲ ਕਿਵੇਂ ਕਮਾ ਸਕਦੇ ਹੋ, ਕਿੰਨੀਆਂ ਤੁਹਾਨੂੰ ਮੁਰਗੀਆਂ ਰੱਖਣੀਆਂ ਪੈਣਗੀਆਂ, ਕਿਵੇਂ ਤੁਸੀਂ ਉਹਨਾਂ ਨੂੰ ਕਿਹੜੀ ਫੀਡ ਦੇਣੀ ਆ ਤੇ ਰੱਖ ਰਖਾਵ ਸਾਰਾ ਕਿਵੇਂ ਕਰਨਾ, ਆਪਾਂ ਤੁਹਾਨੂੰ ਪ੍ਰੋਪਰ ਇਸ ਵੀਡੀਓ 'ਚ ਜਾਣਕਾਰੀ ਦੇਵਾਂਗੇ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਦੋਸਤੋ। ਜੇ ਅੰਤ 'ਚ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਤੇ ਇੱਕ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਤੁਹਾਨੂੰ ਇਸ ਵੀਡੀਓ 'ਚ ਪ੍ਰੋਪਰ ਦੱਸਾਂਗੇ, ਬਿਲਕੁਲ ਵੀ ਸਕਿੱਪ ਨਾ ਕਰਿਓ ਵੀਡੀਓ, ਵੀਡੀਓ ਨੂੰ ਅੰਤ ਤੱਕ ਦੇਖਿਓ। ਤੁਹਾਨੂੰ ਆਪਾਂ ਜੇਕਰ ਕੋਈ ਵਿਹਲਾ ਗਾ, ਕੋਈ ਜੌਬ ਕਰਦਾ, ਉਹਦੇ ਨਾਲ ਨਾਲ ਤੁਸੀਂ 15-20 ਹਜ਼ਾਰ ਰੁਪਏ ਕਿਵੇਂ ਕਮਾ ਸਕਦੇ ਹੋ, ਉਸ ਬਾਰੇ ਆਪਾਂ ਤੁਹਾਨੂੰ ਪ੍ਰੋਪਰ ਦੱਸਾਂਗੇ, ਜਾਣਕਾਰੀ ਦੇਵਾਂਗੇ, ਕਿਹੜੀ ਤੁਹਾਨੂੰ ਬਰੀਡ ਵਧੀਆ ਰਹੂਗੀ। ਸਸਤੀ ਫੀਡ ਪਾ ਕੇ ਤੁਸੀਂ, ਸਸਤੀ ਦਾ ਕਹਿਣ ਤੋਂ ਭਾਵ ਚੰਗੀ ਤੇ ਵਧੀਆ ਘਰੇ ਫੀਡ ਤਿਆਰ ਕਰਕੇ ਤੁਸੀਂ ਕਿਵੇਂ 15 ਤੋਂ 20 ਹਜ਼ਾਰ ਰੁਪਏ ਜਿਹੜਾ ਮੁਰਗੀਆਂ ਤੋਂ ਕਮਾ ਸਕਦੇ ਹੋ, ਕਿੰਨੀਆਂ ਤੁਹਾਨੂੰ ਮੁਰਗੀਆਂ ਰੱਖਣੀਆਂ ਪੈਣਗੀਆਂ, ਕਿ ਤੁਸੀਂ ਛੱਤ ਤੇ ਰੱਖ ਸਕਦੇ ਹੋ, ਛੱਤ ਤੇ ਰੱਖ ਸਕਦੇ ਹੋ ਜਾਂ ਥੱਲੇ ਰੱਖ ਸਕਦੇ ਹੋ। ਇਸ ਪ੍ਰੋਪਰ ਆਪਾਂ ਜਿਹੜੇ ਟੌਪਿਕ ਤੇ ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂ ਦੋਸਤੋ। ਵੀਡੀਓ ਥੋੜ੍ਹੀ ਜਿਹੀ ਲੰਬੀ ਵੀ ਹੋ ਸਕਦੀ ਹੈ, ਪਰ ਵੀਡੀਓ ਜਾਣਕਾਰੀ ਵਾਲੀ ਬਹੁਤ ਹੋਊਗੀ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਸਕਿੱਪ ਬਿਲਕੁਲ ਵੀ ਨਾ ਕਰਿਓ, ਪੂਰੀ ਦੇਖਿਓ। ਜੇ ਵਧੀਆ ਲੱਗੂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਜਿਓ ਦੋਸਤੋ। ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਪ੍ਰੋਪਰ ਆਪਣੀ ਵੀਡੀਓ ਤੇ ਆਉਣੇ ਆਂਗੇ, ਪ੍ਰੋਪਰ ਆਪਣੇ ਟੌਪਿਕ ਤੇ ਆਉਣੇ ਆਂਗੇ ਕਿ ਤੁਸੀਂ ਕਿਵੇਂ 15,000 ਰੁਪਏ ਤੋਂ ਲੈ ਕੇ 20,000 ਰੁਪਏ ਤੱਕ ਇੱਕ ਮਹੀਨੇ ਦਾ ਕਿੰਨੀਆਂ ਮੁਰਗੀਆਂ ਤੋਂ ਕਮਾ ਸਕਦੇ ਹੋ। ਸੋ ਦੋਸਤੋ, ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜਾ ਸਟਾਰਟਿੰਗ ਆ, ਜਦੋਂ ਆਪਾਂ ਪੋਲਟਰੀ ਫਾਰਮਿੰਗ ਵੱਲ ਜਾਂਦੇ ਆਂਗੇ, ਉਦੋਂ ਆਪਾਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਿਆ ਹੋਏਗਾ ਕਿ ਤੁਸੀਂ ਹਮੇਸ਼ਾ ਘੱਟ ਤੋਂ ਸਟਾਰਟ ਕਰੋ, ਕਿਉਂਕਿ ਜਦੋਂ ਆਪਾਂ ਘੱਟ ਤੋਂ ਸਟਾਰਟ ਕਰਦੇ ਆਂਗੇ, ਆਪਾਂ ਨੂੰ ਅੱਗੇ ਵਧਣ ਦੇ ਚਾਂਸ ਜ਼ਿਆਦਾ ਹੁੰਦੇ ਨੇ। ਪਰ ਜੇਕਰ ਆਪਾਂ ਪਹਿਲੀ ਵਾਰੀ ਜ਼ਿਆਦਾ ਮੁਰਗੀਆਂ ਤੋਂ ਸਟਾਰਟ ਕਰਦੇ ਆਂਗੇ, ਤਾਂ ਆਪਾਂ ਨੂੰ ਘਾਟਾ ਪੈਣ ਦੇ ਵੀ ਚਾਂਸ ਹੋ ਜਾਂਦੇ ਨੇ, ਕਿਉਂਕਿ ਆਪਾਂ ਨਵੇਂ ਹੁੰਦੇ ਹਾਂ, ਆਪਾਂ ਨੂੰ ਪ੍ਰੋਪਰ ਜਾਣਕਾਰੀ ਨਹੀਂ ਹੁੰਦੀ। ਸੋ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਬਹੁਤ ਘੱਟ ਜਾਨਵਰਾਂ ਤੋਂ ਸਟਾਰਟ ਕਰਨਾ, ਜੇਕਰ ਤੁਸੀਂ ਪੋਲਟਰੀ ਫਾਰਮਿੰਗ 'ਚ ਨਵੇਂ ਹੋ, ਦੇਸੀ ਪੋਲਟਰੀ ਫਾਰਮਿੰਗ 'ਚ ਜੇ ਤੁਸੀਂ ਨਵੇਂ ਹੋਗੇ। ਤੁਸੀਂ 100, 200, 300, 400 ਬਰਡ ਤੋਂ, ਮੈਂ ਤਾਂ ਕਹਿਣਾ ਗਾ ਤੁਸੀਂ 100 ਬਰਡ ਤੋਂ ਪਹਿਲੀ ਵਾਰ ਸਟਾਰਟ ਕਰੋ। ਪਹਿਲੀ ਵਾਰ ਤੁਹਾਨੂੰ ਟ੍ਰੇਨਿੰਗ ਵੀ ਹੋ ਜੂ ਤੁਹਾਡੀ ਤੇ ਤੁਹਾਨੂੰ ਪ੍ਰੋਪਰ ਜਿਹੜਾ ਕੰਮ ਕਰਕੇ ਪਤਾ ਵੀ ਲੱਗ ਜੂਗਾ ਕਿ ਇਹ ਕਿੱਦਾਂ ਇਹਨਾਂ ਦੀ ਸਾਂਭ ਸੰਭਾਲ ਹੁੰਦੀ ਆ, ਕਿਵੇਂ ਬਦਲਦੇ ਮੌਸਮ 'ਚ ਆਪਾਂ ਇਹਨਾਂ ਦੀ ਸਾਂਭ ਸੰਭਾਲ ਕਰ ਸਕਦੇ ਆਂਗੇ, ਤੇ ਕਿਵੇਂ ਦਾ ਰੱਖ ਰਖਾਵ ਆ, ਕਿਹੜੀ ਇਹਨਾਂ ਨੂੰ ਆਪਾਂ ਨੇ ਫੀਡ ਪਾਉਣੀ ਆ। ਸੋ ਆਪਾਂ ਤੁਹਾਨੂੰ ਹਰ ਵੀਡੀਓ 'ਚ ਇਹੀ ਕਹਿਣੇ ਹੁੰਦੇ ਆ ਕਿ ਤੁਸੀਂ ਘੱਟ ਤੋਂ ਘੱਟ ਜਾਨਵਰਾਂ ਤੋਂ ਸਟਾਰਟ ਕਰੋ। ਸੋ ਜਦੋਂ ਆਪਾਂ ਥੱਲੋਂ ਉੱਪਰ ਨੂੰ ਜਾਂਦੇ ਹਾਂ ਤਾਂ ਵਧੀਆ ਲੱਗਦਾ। ਜੇਕਰ ਆਪਾਂ ਨੂੰ ਜ਼ਿਆਦਾ ਮੁਰਗੀਆਂ ਰੱਖ ਕੇ, ਜ਼ਿਆਦਾ ਜਾਨਵਰ ਪਾ ਕੇ ਜੇਕਰ ਆਪਾਂ ਕੰਮ ਕਰਦੇ ਹਾਂ ਤਾਂ ਆਪਾਂ ਨੂੰ ਘਾਟਾ ਜੇਕਰ ਪੈਂਦਾ ਗਾ ਤਾਂ ਆਪਾਂ ਨੂੰ ਚੰਗਾ ਨਹੀਂ ਲੱਗਦਾ, ਆਪਾਂ ਕੰਮ ਵੀ ਛੱਡ ਜਾਂਦੇ ਹਾਂ। ਸੋ ਮੈਂ ਹਰ ਵੀਡੀਓ 'ਚ ਕਹਿਣਾ ਹੁੰਦਾ ਕਿ ਤੁਸੀਂ ਘੱਟ ਤੋਂ ਸਟਾਰਟ ਕਰੋ। ਸੋ ਤੁਸੀਂ ਦੋਸਤੋ 150 ਜਾਨਵਰ ਲੈ ਕੇ ਆਉਣਾ ਗਾ, 150 ਬੱਚਾ ਲੈ ਕੇ ਆਉਣਾ। ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਕਿਹੜੀ ਬਰੀਡ ਦਾ ਬੱਚਾ ਰੱਖਣਾ। ਹੁਣ ਇੱਥੇ ਦੋਸਤੋ ਇਹ ਤੁਸੀਂ ਦੋ ਪਰਪਜ਼ ਲਈ ਕੰਮ ਕਰ ਸਕਦੇ ਹੋ, ਇੱਕ ਤਾਂ ਮੀਟ ਪਰਪਜ਼ ਲਈ, ਇੱਕ ਆਂਡਾ ਸੇਲ ਪਰਪਜ਼ ਲਈ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆਂਡੇ ਵਾਲੀਆਂ ਨਸਲਾਂ ਬਾਰੇ ਦੱਸਦੇ ਹਾਂ ਕਿ ਕਿਹੜੀਆਂ ਨਸਲਾਂ ਨੇਗੀਆਂ ਜਿਹੜੀਆਂ ਵਧੀਆ ਆਂਡੇ ਦਿੰਦੀਆਂ ਨੇ। ਸੋ ਪਹਿਲੇ ਨੰਬਰ ਤੇ ਆਉਂਦੀ ਹੈ ਦੋਸਤੋ RIR ਨਸਲ, ਪੰਜਾਬ 'ਚ ਜਿਹੜੀ ਮਸ਼ਹੂਰ ਹੈਗੀ। ਦੂਜੇ ਨੰਬਰ ਤੇ ਆਉਂਦੀ ਹੈ ਦੋਸਤੋ ਬਲੈਕ ਐਸਟਰਲੋਪ, ਜੋ ਕਿ ਪਿਛਲੇ 2-3 ਸਾਲਾਂ ਤੋਂ ਕਾਫੀ ਪ੍ਰਚਲਿਤ ਆ, ਪੰਜਾਬ 'ਚ ਕਾਫੀ ਜ਼ਿਆਦਾ ਫਾਰਮਰ ਵੀਰ ਬਹੁਤ ਸਾਰੇ ਰੱਖ ਰਹੇ ਨੇ। ਇਹ ਤਕਰੀਬਨ ਆਂਡੇ ਦੇਣ 'ਚ ਇੱਕੋ ਜਿਹੀਆਂ ਨਸਲਾਂ ਨੇਗੀਆਂ, ਦੋਨੇ ਵਧੀਆ ਨਸਲਾਂ ਨੇਗੀਆਂ। ਤੁਸੀਂ ਇਹਨਾਂ 'ਚੋਂ ਕੋਈ ਵੀ ਨਸਲ ਚੂਜ਼ ਕਰ ਸਕਦੇ ਹੋ ਆਂਡੇ ਪਰਪਜ਼ ਲਈ। ਇਹ ਦੋਨੇ ਨਸਲਾਂ ਦਾ weight ਆ, ਤਕਰੀਬਨ ਜਿਹੜਾ weight ਆ ਉਹ 1.5 ਕਿਲੋ ਤੋਂ ਲੈ ਕੇ 2 ਕਿਲੋ ਤੱਕ ਜਿਹੜਾ ਮੁਰਗੀ ਦਾ weight ਰਹਿੰਦਾ, ਜਿਹੜਾ 2 ਤੋਂ ਲੈ ਕੇ 2.5 ਕਿਲੋ, 3 ਕਿਲੋ ਤੱਕ ਜਿਹੜਾ ਮੁਰਗੇ ਦਾ weight ਚਲਿਆ ਜਾਂਦਾ ਹੈਗਾ। ਇਹ ਘੱਟ ਫੀਡ ਖਾ ਕੇ ਚੰਗੀ ਗਿਣਤੀ 'ਚ ਜਿਹੜੇ ਆਂਡੇ ਮੁਰਗੀਆਂ ਦਿੰਦੀਆਂ ਨੇ। ਇਹ ਦੋਨੇ ਬਰੀਡਾਂ ਆਂਡੇ ਵਾਲੀਆਂ ਬਰੀਡਾਂ ਨੇ। ਜਿਹੜੀ ਮੀਟ ਪਰਪਜ਼ ਲਈ ਜੇਕਰ ਆਪਾਂ ਕੰਮ ਕਰਨਾ ਚਾਹੁੰਦੇ ਹਾਂ ਤਾਂ ਆਪਾਂ ਇੱਕ ਵੀਡੀਓ ਬਣਾ ਰੱਖੀ ਆ ਅਲੱਗ ਤੋਂ, ਉਹ 'ਚ ਆਪਾਂ ਤੁਹਾਨੂੰ ਦੱਸਿਆ ਹੋਇਆ ਕਿਹੜੀਆਂ ਬਰੀਡਾਂ ਰੱਖਣੀਆਂ ਨੇ ਮੀਟ ਪਰਪਜ਼ ਲਈ ਜੇਕਰ ਤੁਸੀਂ ਕੰਮ ਕਰਨਾ, ਤੇ ਕਿਹੜੀਆਂ ਨਸਲਾਂ ਜਿਹੜੀਆਂ ਚੰਗਾ weight gain ਕਰਦੀਆਂ ਨੇ ਤੇ ਤੁਹਾਨੂੰ ਚੰਗਾ ਅੱਗੇ ਜਾ ਕੇ ਪ੍ਰੋਫਿਟ ਦਿੰਦੀਆਂ ਨੇ। ਸੋ ਆਪਾਂ ਉਹ ਵੀਡੀਓ ਬਣਾ ਰੱਖੀ ਹੈਗੀ, ਤੁਸੀਂ ਆਪਣੇ ਚੈਨਲ ਤੇ ਜਾ ਕੇ ਉਹ ਵੀਡੀਓ ਦੇਖ ਸਕਦੇ ਹੋਗੇ। ਸੋ ਆਂਡੇ ਪਰਪਜ਼ ਲਈ ਬਲੈਕ ਐਸਟਰਲੋਪ ਤੇ RIR ਦੋਨੇ ਨਸਲਾਂ ਵਧੀਆ ਗਿਣੀਆਂ ਗਈਆਂ ਨੇ। ਜੇਕਰ ਆਪਾਂ ਇਹਨਾਂ ਦੀ ਚੰਗੀ ਸਾਂਭ ਸੰਭਾਲ ਕਰ ਦਿਆਂਗੇ ਤਾਂ ਇਹ ਚੰਗੀ ਗਿਣਤੀ 'ਚ ਆਂਡੇ ਦਿੰਦੀਆਂ ਨੇ। ਸੋ ਅੱਗੇ ਦੋਸਤੋ ਜੇਕਰ ਤੁਸੀਂ 150 ਬੱਚਾ ਪਾਉਂਦੇ ਹੋਗੇ ਤਾਂ ਉਹਦਾ ਆਪਾਂ ਰੱਖ ਰਖਾਵ ਦੀ ਗੱਲ ਕਰ ਲੈਂਦੇ ਹਾਂ। ਜੇਕਰ ਦੋਸਤੋ ਇਹਨਾਂ ਦੇ ਰੱਖ ਰਖਾਵ ਦੀ ਗੱਲ ਕਰੀਏ, ਜੇਕਰ ਤੁਸੀਂ ਪਹਿਲੀ ਵਾਰ ਰੱਖ ਰਹੇ ਹੋ ਤਾਂ ਟੈਂਪਰੇਚਰ ਮੇਨਟੇਨ ਰੱਖਣਾ ਚੰਗੀ ਤਰ੍ਹਾਂ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਕਿਉਂਕਿ ਜਦੋਂ ਆਪਾਂ ਬੱਚੇ ਲੈ ਕੇ ਆਉਂਦੇ ਹਾਂ ਮਾਰਚ ਅਪ੍ਰੈਲ 'ਚ, ਉਦੋਂ ਥੋੜ੍ਹੀ ਥੋੜ੍ਹੀ ਠੰਡ ਹੁੰਦੀ ਹੈਗੀ। ਆਪਾਂ ਨੂੰ ਇਹਨਾਂ ਦੇ ਸੈਟਅਪ ਦੇ ਖੁੱਡਾ, ਜਿਹੜਾ ਆਪਾਂ ਖੁੱਡਾ ਕਹਿ ਲਓ, ਚਾਹੇ ਸੈਟਅਪ ਕਹਿ ਲਓ, ਚਾਹੇ ਫਾਰਮ ਕਹਿ ਲਓ, ਉਹਦਾ ਜਿਹੜਾ ਟੈਂਪਰੇਚਰ ਆ ਉਹ ਆਪਾਂ ਨੂੰ ਪ੍ਰੋਪਰ ਸਹੀ ਮੇਨਟੇਨ ਰੱਖਣਾ ਪਊਗਾ। ਜੇਕਰ ਟੈਂਪਰੇਚਰ ਆਪਾਂ ਮੇਨਟੇਨ ਨਹੀਂ ਰੱਖ ਸਕੇ ਜਾਂ ਫਿਰ ਆਪਾਂ ਨੂੰ ਕੁਤਾਹੀ ਵਰਤ ਲਈ ਥੋੜ੍ਹੀ ਬਹੁਤੀ, ਤਾਂ ਬੱਚੇ ਮਰਨ ਦੀ ਦਰ ਕਾਫੀ ਜ਼ਿਆਦਾ ਵੱਧ ਜਾਂਦੀ ਹੈ, ਜਿਹੜੇ ਚਿਕਸ ਨੇ ਕਾਫੀ ਜ਼ਿਆਦਾ ਮਰ ਜਾਂਦੇ ਨੇ। ਸੋ ਤੁਸੀਂ ਨੇ ਬੱਚਿਆਂ ਦੀ ਕੇਅਰ ਬਹੁਤ ਚੰਗੀ ਕਰਨੀ ਹੈਗੀ ਤੇ ਉਹਨਾਂ ਨੂੰ ਫੀਡ ਪ੍ਰੋਪਰ ਜਿਹੜੀ ਆਪਾਂ ਸਟੈਪ ਬਾਏ ਸਟੈਪ ਇੱਕ ਵੀਡੀਓ 'ਚ ਦੱਸੀ ਹੋਈ ਆ, ਤੁਸੀਂ ਉਹ ਸਟੈਪ ਬਾਏ ਸਟੈਪ ਉਹਨਾਂ ਨੂੰ ਫੀਡ ਪਾਉਂਦੇ ਜਾਣਾ। ਜੇ ਆਪਾਂ ਤੁਹਾਨੂੰ ਪ੍ਰੋਪਰ ਹੁਣ ਦੱਸਣ ਲੱਗੇ ਤਾਂ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਜੂਗੀ। ਸੋ ਤੁਸੀਂ ਬੱਚੇ ਪਾਲਣੇ ਆ ਪ੍ਰੋਪਰ, ਸੋ ਉਸ ਤੋਂ ਬਾਅਦ ਦੋਸਤੋ, ਜਦੋਂ ਮੁਰਗੀ ਆਂਡੇ ਤੇ ਆ ਗਈ, ਜਦੋਂ ਮੁਰਗੀ ਹੋ ਗਈ 4, 4.5 ਮਹੀਨਿਆਂ ਦੀ ਜਾਂ 5 ਮਹੀਨੇ ਦੀ, ਹੱਦ 5 ਮਹੀਨੇ ਦੀ ਮੁਰਗੀ ਆਂਡੇ ਤੇ ਆ ਜਾਂਦੀ ਹੈਗੀ। ਜੇਕਰ ਆਪਾਂ ਵਧੀਆ ਉਹਨੂੰ ਖੁਰਾਕ ਪਾ ਕੇ ਵਧੀਆ ਸਾਂਭ ਸੰਭਾਲ ਰੱਖ ਰਖਾਵ ਕਰ ਦਿਆਂਗੇ, ਤਾਂ ਜਿਹੜੀ ਮੁਰਗੀ ਉਹ ਤਕਰੀਬਨ 4.5 ਮਹੀਨਿਆਂ ਤੋਂ ਲੈ ਕੇ 5 ਮਹੀਨਿਆਂ ਤੱਕ ਆਂਡੇ ਤੇ ਆ ਜਾਂਦੀ ਆ ਤੇ ਉਹ ਵਧੀਆ ਗਿਣਤੀ 'ਚ ਆਂਡੇ ਦਿੰਦੀ ਹੈਗੀ, ਜੇਕਰ ਆਪਣਾ ਰੱਖ ਰਖਾਵ ਵਧੀਆ ਹੋਊਗਾ, ਉਹਨੂੰ ਫੀਡ ਤੇ ਪ੍ਰੋਪਰ ਪਾਲਿਆ ਹੋਊਗਾ। ਤੇ ਉਸ ਤੋਂ ਬਾਅਦ 5, 5.5 ਮਹੀਨਿਆਂ ਤੋਂ ਜਿਹੜੀ ਮੁਰਗੀ ਉਹ ਆਂਡੇ ਤੇ ਆ ਜਾਂਦੀ ਹੈਗੀ। ਫਿਰ ਦੋਸਤੋ ਤੁਸੀਂ ਕੀ ਕਰਨਾ, ਜਦੋਂ ਮੁਰਗੀ ਆਂਡੇ ਤੇ ਆ ਗਈ, ਉਹ ਜਿਹੜਾ ਆਂਡਾ ਆਪਾਂ ਨੇ ਸੇਲ ਕਰਨਾ, ਉਹਦੇ ਲਈ ਚੰਗੀ ਮਾਰਕੀਟ ਹੋਣੀ ਚਾਹੀਦੀ ਹੈ ਆਪਣੇ ਕੋਲ। ਚੰਗੀ ਮਾਰਕੀਟ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਆਪਾਂ ਪ੍ਰੋਡਕਟ ਤਿਆਰ ਕਰ ਲਿਆ, ਆਂਡਾ ਆਪਣੇ ਕੋਲ ਰੈਡੀ ਹੋ ਗਿਆ, ਉਸ ਤੋਂ ਬਾਅਦ ਕਿੱਥੇ ਆਪਾਂ ਵੇਚਣਾ, ਕਿੱਥੇ ਆਪਾਂ ਸੇਲ ਕਰਨੀ ਹੈ ਆਂਡੇ ਦੀ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਜੇਕਰ ਆਂਡਾ ਆਪਣਾ ਵਧੀਆ ਵਿਕੂਗਾ ਤਾਂ ਹੀ ਆਪਾਂ ਨੂੰ ਜਿਹੜਾ ਪ੍ਰੋਫਿਟ ਹੋਊਗਾ। ਸੋ ਤੁਸੀਂ ਨੇ ਆਂਡੇ ਦਾ ਰੇਟ ਤੁਸੀਂ ਆਪਣੇ ਏਰੀਏ ਦੇ ਹਿਸਾਬ ਨਾਲ ਤੈਅ ਕਰਨਾ ਗਾ। ਜੇਕਰ ਤੁਹਾਡੇ ਦੇਸੀ ਮੁਰਗੀਆਂ ਦੀ ਗਿਣਤੀ ਜ਼ਿਆਦਾ ਤਾਂ ਥੋੜ੍ਹਾ ਘੱਟ ਰੱਖ ਸਕਦੇ ਹੋਗੇ, ਪਰ ਜੇਕਰ ਤੁਹਾਡੇ ਏਰੀਏ 'ਚ ਮੁਰਗੀਆਂ ਘੱਟ ਨੇ ਬਹੁਤ ਜ਼ਿਆਦਾ ਗਿਣਤੀ 'ਚ, ਤਾਂ ਤੁਸੀਂ ਆਂਡੇ ਦਾ ਰੇਟ ਜ਼ਿਆਦਾ ਰੱਖ ਸਕਦੇ ਹੋਗੇ। ਉਹ ਤੁਸੀਂ ਟਾਈਮ ਦੇ ਹਿਸਾਬ ਨਾਲ ਐਡਜਸਟ ਖੁਦ ਕਰ ਲੈਣਾ ਗਾ। ਸੋ ਜੇਕਰ ਤੁਸੀਂ 100, 120 ਮੁਰਗੀਆਂ ਦੇ ਆਂਡੇ ਦੋਸਤੋ, ਜੇਕਰ ਤੁਹਾਡੇ ਕੋਲ 150 ਮੁਰਗੀ ਆ ਤਾਂ 150 ਚੋਂ ਤਕਰੀਬਨ 100 ਮੁਰਗੀ ਡੇਲੀ ਆਂਡਾ ਦਊਗੀ ਹੀ ਦਊਗੀ। ਜਿਹੜਾ ਆਂਡੇ ਦਾ ਰੇਟ ਆ ਦੋਸਤੋ, ਜਿਹੜਾ ਸਰਦੀਆਂ ਦਾ ਰੇਟ ਆ, ਉਹ ਤਕਰੀਬਨ 15 ਰੁਪਏ ਤੋਂ ਲੈ ਕੇ 20 ਰੁਪਏ ਤੱਕ ਜਿਹੜਾ ਦੇਸੀ ਆਂਡਾ ਵਧੀਆ ਵਿਕਦਾ ਹੈਗਾ ਦੋਸਤੋ। 10 ਰੁਪਏ ਨੂੰ ਤਾਂ ਜਿਹੜਾ ਵਾਈਟ ਆਂਡਾ ਹੁੰਦਾ, ਫਾਰਮੀ ਆਂਡਾ ਹੁੰਦਾ, ਉਹ ਵਿਕਦਾ। ਆਪਾਂ 15 ਰੁਪਏ ਤੋਂ ਲੈ ਕੇ 20 ਰੁਪਏ ਤੱਕ ਜਿਹੜਾ ਇਹ ਦੇਸੀ ਆਂਡਾ ਵੇਚ ਸਕਦੇ ਆਂਗੇ। ਜੇਕਰ ਦੋਸਤੋ ਤੁਸੀਂ ਲਗਾ ਲਓ 100 ਜੇਕਰ ਮੁਰਗੀਆਂ ਨੇ, ਜੇ 100 ਮੁਰਗੀਆਂ ਨੇ ਆਂਡੇ ਦਿੱਤੇ ਨੇਗੇ, ਤਾਂ ਤੁਸੀਂ 15-20 ਰੁਪਏ ਦੇ ਹਿਸਾਬ ਨੂੰ ਲਗਾ ਲਓ। ਤੇ ਤੁਸੀਂ ਜਿਹੜੀ ਫੀਡ ਪਾਉਣੀ ਹੈ, ਜਿਹੜੀ ਫੀਡ ਮੁਰਗੀਆਂ ਖਾਣਗੀਆਂ, ਇੱਕ ਦਿਨ 'ਚ ਜਿਹੜੀ ਮੁਰਗੀ ਫੀਡ ਖਾਊਗੀ ਦੋਸਤੋ, 5 ਰੁਪਏ ਦੀ ਫੀਡ ਖਾਊਗੀ। 5 ਰੁਪਏ ਖਰਚਾ ਆਉਂਦਾ ਇੱਕ ਮੁਰਗੀ ਨੂੰ ਇੱਕ ਦਿਨ 'ਚ। ਜਿਹੜਾ ਚਾਹੇ ਮੁਰਗਾ ਚਾਹੇ ਮੁਰਗੀ, ਉਹ ਸਿਰਫ 5 ਰੁਪਏ ਦਾ ਹੀ ਖਾਊਗੀ। ਉਹਦੇ ਨਾਲ ਤੁਸੀਂ ਹਰੀਆਂ ਸਬਜ਼ੀਆਂ ਵੀ ਪਾ ਸਕਦੇ ਹੋ, ਘਰ ਦੀ ਵੇਸਟੇਜ ਹੋ ਗਈ ਉਹ ਵੀ ਪਾ ਸਕਦੇ ਹੋਗੇ, ਠੀਕ ਹੈ ਨਾ। ਤੇ ਹੋਰ ਵੀ ਰਹਿੰਦ ਖੂੰਹਦ ਘਰ ਦੀ ਹੁੰਦੀ ਆ, ਉਹ ਤੁਸੀਂ ਪਾ ਸਕਦੇ ਹੋ। ਉਹਦੇ ਨਾਲ ਜਿਹੜਾ ਫੀਡ ਦਾ ਖਰਚਾ ਤੁਹਾਡਾ ਹੋਰ ਵੀ ਘੱਟ ਜੂਗਾ, ਠੀਕ ਹੈ ਜੀ। ਤੇ ਤੁਸੀਂ 100 ਮੁਰਗੀ ਘਰੇ ਰੱਖ ਕੇ ਦੋਸਤੋ 15,000 ਰੁਪਏ ਤੋਂ ਲੈ ਕੇ 20,000 ਰੁਪਏ ਤੱਕ ਆਰਾਮ ਨਾਲ ਕਮਾ ਸਕਦੇ ਹੋ, ਜੇਕਰ ਤੁਹਾਡਾ ਰੱਖ ਰਖਾਵ ਵਧੀਆ ਹੈਗਾ ਤੇ ਤੁਹਾਡਾ ਜਿਹੜਾ ਮਾਰਕੀਟ ਤੁਹਾਡੀ ਵਧੀਆ ਬਣੀ ਹੋਈ ਆ, ਆਂਡਾ ਤੁਹਾਡਾ ਵਧੀਆ ਰੇਟ ਤੇ ਸੇਲ ਹੋ ਰਿਹਾ, ਤਾਂ ਤੁਸੀਂ ਆਸਾਨੀ ਨਾਲ ਜਿਹੜਾ 100 ਮੁਰਗੀ ਤੋਂ 15,000 ਰੁਪਏ ਤੋਂ ਲੈ ਕੇ 20,000 ਰੁਪਏ ਆਰਾਮ ਨਾਲ ਕਮਾ ਸਕਦੇ ਹੋ। ਤੇ ਫੀਡ ਜਿਹੜੀ ਆਪਾਂ ਤੁਹਾਨੂੰ ਵੀਡੀਓ 'ਚ ਪਹਿਲਾਂ ਵੀ ਦੱਸ ਚੁੱਕੇ ਆਂਗੇ ਕਿ ਕਿਹੜੀ ਕਿਹੜੀ ਫੀਡ ਪਾਉਣੀ ਹੈ ਇਹਨਾਂ ਨੂੰ, ਉਹ ਤੁਸੀਂ ਫੀਡ ਪਾ ਕੇ ਚੰਗਾ ਮੁਨਾਫਾ ਲੈ ਸਕਦੇ ਹੋ। ਇਹ ਸੀ ਦੋਸਤੋ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊਗੀ, ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਦੋਸਤੋ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ।
ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਾਂ ਤੁਹਾਡੇ ਲਈ ਨਵੀਆਂ-ਨਵੀਆਂ ਵੀਡੀਓ ਬਣਾਉਂਦੇ ਰਹਿੰਦੇ ਆਂਗੇ। ਜਿਹੜੇ ਜਿਹੜੇ ਸਮੇਂ ਜਿਹੜੀ ਜਿਹੜੀ ਜਾਣਕਾਰੀ ਦੀ ਤੁਹਾਨੂੰ ਜ਼ਰੂਰਤ ਹੁੰਦੀ ਹੈਗੀ, ਉਹ ਜਾਣਕਾਰੀ ਦਿੰਦੇ ਰਹਿੰਦੇ ਆ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।